ਬੜਾ ਮਾਲ ਮਾੜਾ ਲੱਗਿਆ ਸੌਦਾ ਪੱਥਾਂ ਦਾ ਉਹ ਮੱਛਰ ਅੱਜ ਆਇਰਨ ਰਦਾ ਨਰਦਾ ਅੱਜ ਆਇਰਨ ਹੋਰ ਦਰਾਲ ਬਾਹਰ ਨੋਰੇ ਲਓ ਜੀ ਵੀਰ ਜੀ ਨਹੀਂ ਨਹੀਂ ਕੁਝ ਦੇਰ ਚ ਵਧੀਆ ਲੱਗਤਾ ਹੀ ਲਵਾਉਗੇ ਉਹ ਤਾਂ ਪਹਿਲਾਂ ਮੋੜ ਦੀ ਬਣੇ ਪੱਥਾਂ ਦਾ ਸੌਦਾ ਕਰਾਉਣ ਲੱਗਿਆ ਚਾਚਾ ਸੁਦੀਕ ਬੜਾ ਫੜਫੜ ਕੇ

सुने पढ़ा नहीं पढ़ाई तो ना बड़ा सराय से तो बाढ़ भी पूरी बढ़ी है किधर किधर नहीं नहीं तो बहुत बढ़ी है देख देख रहा देख रहा देख रहा घोर कर लो <स्या>

ਇਹ ਕਹਿੰਦਾ ਕਾਲੀ ਲੈਣੀ ਆ ਇਹਦੀ ਅੱਖੀ ਪਾ ਪਾ ਲੈਣੀ ਆ ਕਿਤੇ ਆਹ ਵੀ ਚੱਲ ਚੱਲ ਨਹੀਂ ਬੋਰ ਰਵਾਮ ਆਉਗਾ ਗਲਸੋਲੀ ਦਾ ਆਰਾਮ ਕਰਕੇ ਕੋਈ ਦੇ ਦੇ ਫਿਰ ਚਾ ਲੈਣਾ ਰਾਇ ਵੀ ਜਿੰਨ 10 ਦਿਨ ਨੇ ਇਹ ਗਿਰੀ ਚੰਡੀ ਲੈ ਦੇ ਉਹ ਲੈ ਦਾਂਗਾ ਫੇਰ ਦੱਸ ਯਾਰ 15000 ਰੁਪਏ ਬਾਈ

ਤਦੋਂ ਖੋਣਾ ਸੁਣਦਾ ਹੁੰਦੇ ਓਏ ਜੇ ਨਹੀਂ ਮੰਮੇ ਮਾਂ ਕਰਾਂ ਕੀ ਆ ਖਾਣ ਮਾਂ ਮੇਰੇ ਮੇਰੇ ਬੱਕਰੇ ਚਾਰ ਲੈ ਗਏ ਹੁਣ ਮੈਂ ਉਹਨੂੰ ਕੱਲ ਛੱਡ ਸੁਣੀ ਛੱਡਿਆ ਮਾਂ ਇਹਨੇ ਝੌੜੀਓ ਛੱਡ ਚੱਲਦੀ ਰਹੀ ਭਾਈ ਰੇ ਮੈਂ ਆਪਾਂ ਕਦੋਂ ਕਿਦੀ ਵੀ ਲੈ ਲਓ ਤਾ ਬੁੜੇ ਨਾ ਮਤਵਾ ਮਾਰਨਾ ਬੰਦਾ ਯਾਰ ਤੰਦਾ ਹੁਣ ਹੋ ਗਾ ਮਗਾੜੇ ਬੜੇ ਕਰਲੇ 800 ਰੁਪਏ ਕਹਿੰਦੇ ਨੇ ਪਈ

ਹਾਂ ਬਖੀ ਰੱਖਦੇ ਰਾਇ ਕਰ ਮੈਂ ਹੋਰ ਖਲੂ ਨੂੰ ਭਰ ਕੇ ਫੜਾ ਦੇ ਮੈਂ ਨਾ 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 ਆ ਫੜੋ ਬੇਦੂਦੀ ਬਾਟਾ ਫੜਵਾ ਹੈ ਕਿੱਥੇ ਕਹਾਂ ਮੈਂ ਬੇਦੂ ਪਤਾ ਕਿੰਨੇ ਕਿੰਨੇ ਦੇ ਦਿਆਂ ਕਰ ਯਾਰ ਉਹ ਨਹੀਂ ਮੈਨੂੰ ਆ ਫਰਸਾ ਦਾਰਸੀ ਭਾਈ ਪਾਣੀ

ਦੇ ਦੰਦ ਮੈਂ ਕਿ ਦੰਦ ਨੂੰ ਕਰੇ ਛੱਟ ਗਈ ਵੀ ਉਹ ਮਤਲਬ ਇਹ ਗੱਲ ਵੀ ਇਹ ਵੀ ਬੱਕਰੀ ਪੂਰੀ ਟਾਪ ਕੁਆਲਟੀ ਦੀ ਹੈ ਵੀਰੇ ਬੰਦੇ ਸੁਣਦੇ ਠੀਕ ਹੋ ਗਈ ਓਏ ਆ ਜਾ ਕੋ ਨਹੀਂ ਆਉਂਦਾ ਓਏ ਯਾਰ ਇਹ ਨਹੀਂ ਆਉਂਦਾ ਕੋ ਨਹੀਂ ਇਹ कच्चा कच्चा ਹੂੰ पक्का ਚੀਜ਼ ਆ ਚਲ ਕੱਚਾ-ਕੁੱੱਚਾ ਦਾ ਪੱਕਾ ਦਾ ਬਣਾ ਲਗੂ ਖਤਰਾ ਮਗਾਲ ਨਹੀਂ ਹੁੰਦਾ ਨਾ ੱੱਕੀਆਂ ਬੱਕਰੇ ਜਿੰਗੀਆਂ ਮੁਕਸਬੀਆਂ ਹਾਂਜੀ ਕਿੰਨੇ ਵੇ ਚੰਗੀਆਂ ਕਿੰਨੇ ਲੱਗ ਹਾਂਜੀ ਕਿਨੇ ਕਿਨੇ ਮੇਰ ਕੋ ਹੈ ਕਿ ਸਭ ਲੋਕ ਸਰ ਤੋਂ ਇੱਧਰੇ ਪਾਸੇ ਉਹ ਬਾਲ ਫਰੇ ਦੁੱਧਾ ਦੇ ਕ ਦੁੱਧਾ ਹਾਂ ਦੁੱਧਾ ਕੌਣੀ ਦੁੱਧਾ ਉਹ ਬਈ ਦੋਤਾ ਕੌਣ ਹੈ 14 ਕੌਣ ਹੈ ਦੋਲੇ ਪੱਛੇ ਨਾ ਇਹ ਜੀ ਵੀ ਜਿਹਨੂੰ ਕਿਸਦਾ ਕਹਿੰਦਾ ਕੱਲ ਦਿੰਦੇ ਸੀ ਦੋਦੇ ਕੋਲੇ ਕੌਣੀ ਆ ਹੈ ਦੋਦੇ ਕੋਲੇ ਦੋਦੇ ਕੋਲੇ ਸੰਦੀਪ ਦੋਦੇ ਦੇ ਪਿੰਡ ਵਾਲਾ ਹਾਂਜੀ ਹਾਂ ਸੰਦੀਪ ਦੋਦੇ ਦੇ ਪਿੰਡ ਕੋਲੇ ਘੋੜੇ ਵਰਗੇ ਸਰਪੰਦਰ ਵਰਗੇ ਦੇ ਪਿੰਡ ਕੋਲੋਂ ਬਈ ਸਰਪੰਦਰ ਦੋਦਾ ਉਹਦੇ ਪਿੰਡ ਪਿੰਡ ਦੇ ਕੋਲੇ ਛੋਟਾ ਜ਼ਿਆਦਾ ਉਧਰ ਜੱਗੀ ਹੁੰਦਾ ਨਾ ਜੱਗੀ ਹੁੰਦਾ ਵਾ ਟੰਗਾਲੀ ਦੇ ਵੀ ਆਉਂਦਾ ਆਉਂਦਾ ਬਈ ਇਹ ਜੇ ਬਈ